ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ ਵਹਿੜ ਮਗਰ ਵੱਛੀ ਵਾਲੀ, ਇੱਕ ਗੱਭਣ ਵੱਛੀ ਆ ਲਾਲ ਰੰਗ ਦੀ, ਬਹੁਤ ਚੰਗੀ, ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ, ਫੁੱਲ ਵਜਨ ਵਾਲੀ ਹੈ। ਇਹ ਦੋ ਪਸ਼ੂ ਬਾਈ ਦੇ ਸੇਲ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ, ਮੇਰੇ ਨਾਲ ਸੰਪਰਕ ਕਰ ਸਕਦਾ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ, ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਇਹ ਬਈ ਪਰਸੋਂ ਸੂਈ ਆ ਵੈੜ, ਮਗਰ ਵੱਛੀ ਆ, ਬੌਲਾ ਜਿਹੜਾ ਚੋਲਣਾ ਬਾਰਾਂ ਕਿਲੋ ਆ।
ਹੂੰ ਕਿੰਨਾ ਕੁ ਪੈ ਜੂ?
ਦੁੱਧ ਪਿਆ ਜੂਗੀ ਸੋਲਾਂ ਸਤਾਰਾਂ ਕਿਲੋ। ਇਹ ਨਹੀਂ ਪਤਾ ਚੰਗੀ ਸੇਵਾ ਹੋਈ ਬਈ ਅਠਾਰਾਂ ਵਿੱਚ ਵਾਜੇ।
ਜਾਇਜ਼ ਮੁੱਲ
ਇਹ ਪੰਤਾਲੀ ਹਜ਼ਾਰ ਦੇ ਦਾਂਗੇ ਬਈ ਵੱਛੀ।
ਕੱਢੀਏ ਬਾਹਰ ਨੂੰ। ਦੋਸਤੋ, ਮਗਰ ਵੱਛੀ, ਫੀਮੇਲ ਕਾਫ ਬਛੜੀ, ਪਿੰਕ ਨੋਜ ਵਾਲੀ, ਪਰਸੋਂ ਦੀ ਸੂਈ, ਥੱਲੇ ਬਾਈ ਕਹਿੰਦਾ ਬਾਰਾਂ ਕਿਲੋ ਬੌਲੀ ਤਿਆਰ ਹੈ, ਜਿਹੜੀ ਤੁਸੀਂ ਚੋ ਲੈਣੀ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਓ। ਦੁੱਧ ਬਾਈ ਦੱਸਦਾ ਸੋਲਾਂ ਸਤਾਰਾਂ ਖੁੱਲਾ ਪਿਆ ਜੂ, ਹੋ ਸਕਦਾ ਵੱਧ ਸੇਵਾ ਵੀ ਬਾਈ ਕਹਿੰਦਾ ਅਠਾਰਾਂ ਹੀ ਪਿਆ ਜੇ। ਆ ਇੱਕ ਸਾਈਡ ਭਾਰੀ ਜੀ ਕਿਵੇਂ ਵਿਖਾਉਂਦੀ ਆ?
ਇਹ ਬਈ ਭਲ ਹੋਈ ਵੀ ਹੈ, ਦੁੱਧ ਇੱਕੋ ਜਿਹਾ ਚਾਰਾਂ ਥਣਾਂ 'ਚ।
ਠੀਕ ਹੈ। ਦੁੱਧ ਬਾਈ ਕਹਿੰਦਾ ਚਾਰਾਂ ਥਣਾਂ ਚੋਂ ਇੱਕੋ ਜਿਹਾ, ਬਹਿਣੀ ਵਾਲੀ ਸਾਈਡ ਬਾਈ ਕਹਿੰਦਾ ਭਾਲ ਹੈ, ਬਾਕੀ ਸੂਈ ਸਵਾਈ।
ਕਈਆਂ ਦੇ ਕਈਆਂ ਦੇ ਸੂਣ ਤੋਂ ਪਹਿਲਾਂ ਹੋ ਜਾਂਦੀ ਹੈ, ਕਈਆਂ ਦੇ ਸੂਕੇ ਹੋ ਜਾਂਦੀ ਹੈ।
ਹੂੰ
ਬਾਕੀ ਜਿਹੜੇ ਪਸ਼ੂ ਨੂੰ ਭਲ ਹੋਊਗੀ ਦੁੱਧ ਬਾਈ ਉਹੀ ਦੇਊਗਾ, ਠੀਕ ਆ।
ਹੂੰ ਬਾਕੀ ਜਿਹਦੇ ਪਸੰਦ ਆਊ ਬਾਈ ਕਹਿੰਦਾ ਮੂਹਰਲੇ ਥਣ ਅਗਲਾ ਮੂਹਰਲਾ ਥਣ ਚੋਲੇ, ਮਗਰਲੇ ਨਾਲ ਮਗਰਲਾ ਚੋਲੇ, ਦੋ ਟਾਈਮ ਭਾਵੇਂ ਤਿੰਨ ਟਾਈਮ ਭਾਵੇਂ ਚਾਰ ਟਾਈਮ ਅਗਲਾ ਜੋਖ ਕੇ ਲੈ ਜੇ, ਫਿਰ ਤਾਂ ਕੋਈ ਸ਼ੱਕ ਰਹਿ ਹੀ ਨਹੀਂ ਜਾਣੀ। ਬਾਰਾਂ ਕਿਲੋ ਬੌਲੀ ਤਿਆਰ ਹੈ, ਸੋਲਾਂ ਸਤਾਰਾਂ ਖੁੱਲਾ ਦੁੱਧ ਪਿਆ ਜੂ। ਮੁੱਲ ਚਾਲੀ ਤੇ ਪੰਜ ਪੰਤਾਲੀ ਹਜ਼ਾਰ, ਮਗਰ ਵੱਛੀ, ਦੂਜਾ ਸੂਆ ਵੈੜ, ਤਾਜੀ ਸੂਈ ਸਵਾਈ। ਦੋ ਨੰਬਰ ਤੇ ਆ ਜੀ ਘੋਲੀਆ।
ਦੋ ਨੰਬਰ ਨੇ ਬਈ ਦੂਜੇ ਸੂਏ ਸੂਣਾ, ਜਿੰਨਾਂ ਤੋਂ ਲਈ ਆ ਦੁੱਧ ਚੌਦਾਂ ਪੰਦਰਾਂ ਕਿਲੋ ਚੋਇਆ ਵਾ, ਠੀਕ ਆ।
ਹੂੰ ਠੀਕ ਹੈ।
ਸੀਲ ਸਾਊ ਪੂਰੀ ਆਪਣਾ ਐਂ ਬਹਿ ਜੇ ਬੰਦਾ ਲੈ।
ਛੇ ਸੌ ਬਾਈ ਕਹਿੰਦਾ ਪੂਰੀ ਆ। ਦਿਨ ਕਿੰਨੇ ਲੈ ਜੂ ਘੋਲੀਆ?
ਦੇਣ ਦੇ ਤਿੰਨ ਪਏ ਆ ਬਾਈ,
ਕੱਢੀਏ ਬਾਹਰ ਨੂੰ। ਦੋਸਤੋ, ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਹੈ ਕਿ ਇੱਕ ਨੰਬਰ ਵੈੜ ਨੇ ਦਿੱਤਾ ਆ। ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਦੋ ਨੰਬਰ ਨੇ ਪਹਿਲੇ ਸੂਏ ਦਿੱਤਾ, ਸੌਰੀ ਮੇਥੋਂ ਭੁਲੇਖੇ 'ਚ ਕਿਹਾ ਗਿਆ। ਦੂਜੇ ਸੂਏ ਸੂਣ ਨੂੰ ਤਿਆਰ ਹੈ, ਕੱਦ ਵੱਡਾ ਹੀ ਹੈ, ਵਜਨ ਬਹੁਤ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਵੀ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ, ਥਣ ਸੋਹਣੇ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਪੰਦਰਾਂ ਕਿਲੋ ਤੋਂ ਬਾਹਰ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਵਹਿੜ ਵੱਡੀ ਹੈ, ਵਜਨ ਵਾਲੀ ਹੈ, ਹਵਾਨਾ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, ਇਹਨਾਂ ਦੁੱਧ ਪਿਆਉਣ ਦਾ ਹੱਕ ਵੀ ਬਣਦਾ।
ਹਾਂ ਐਂ ਛੱਡ ਦੇ
ਸੀਲ ਸਾਊ ਪੂਰੀ ਹੈ, ਬਾਈ ਕਹਿੰਦਾ ਜਿੱਥੇ ਮਰਜ਼ੀ ਰਸਾ ਸੱਟ ਕੇ ਬਹਿ ਜੇ, ਥੱਲੇ ਲੱਤ ਵੀ ਨਹੀਂ ਚੱਕਦੀ ਆ, ਤੁਸੀਂ ਵੇਖ ਸਕਦੇ ਆ।
ਪੂਰੀ ਸੀਲ ਸਾਊ।
ਹੂੰ ਫੁੱਲ ਸੀਲ ਸਾਊ। ਦੂਜਾ ਸੂਆ, ਲਾਲ ਰੰਗ ਦੀ ਵੱਛੀ, ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਪਲੂਣ ਪਿਆ ਗਈ ਆ, ਪੰਦਰਾਂ ਕਿਲੋ ਤੋਂ ਬਾਹਰ ਬਾਈ ਦੱਸ ਖੁੱਲਾ ਦੁੱਧ ਪਿਆ ਜੂ।
ਮੁੱਲ ਘੋਲੀਆ ਇਹਦਾ ਜਾਇਜ਼ ਆ।
ਇਹਦਾ ਛਿਆਲੀ ਹਜ਼ਾਰ।
ਇੱਕ ਨੰਬਰ ਪੰਤਾਲੀ ਹਜ਼ਾਰ ਦੀ, ਦੋ ਨੰਬਰ ਚਾਲੀ ਤੇ ਛੇ ਛਿਆਲੀ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲੂ, ਭੋਰਾ ਵੱਧ ਮਾਣ ਤਾਣ ਹੋ ਜੂ। ਦੋ ਨੰਬਰ ਦਾ ਵੀ ਦੁੱਧ ਮੱਝ ਵਰਗਾ ਹੋਊ, ਜਮਾਂ ਚਿੱਟਾ, ਚਾਰ ਹੀ ਥਣ ਆ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਸੀਲ ਸਾਊ ਫੁੱਲ ਹੈ।
ਹਾਂ ਭਲਾ ਬਾਈ ਐਂ ਬਹਿ ਜਾ ਹਲੇ ਦਾ ਬੰਦਾ ਤੇ।
ਹਾਂ, ਸੀਲ ਸਾਊ ਦੀ ਤਾਂ ਫੁੱਲ ਗਾਰੰਟੀ ਹੈ, ਭਾਵੇਂ ਸਿੱਧੇ ਪਾਸੇ ਦੀ ਅਗਲਾ ਬਹਿ ਜੇ, ਭਾਵੇਂ ਪੁੱਠੇ ਪਾਸੇ ਦੀ ਬਹਿ ਜੇ, ਇੰਨੀ ਸੀਲ ਹੈ। ਦੂਜੇ ਸੂਏ ਸੂੰਦੀ ਆ, ਕੋਈ ਦੋ ਤਿੰਨ ਦਿਨ ਬਾਈ ਦੱਸਦਾ ਮਸਾਂ ਹੀ ਲਊ। ਲਾਲ ਰੰਗ ਦੀ ਵੱਛੀ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਸੇਲ, ਇੱਕ ਤਾਜੀ ਸੂਈ ਸਵਾਈ ਵੈੜ, ਇੱਕ ਗੱਭਣ, ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਮਗਰ ਵੱਛੀ ਇੱਕ ਨੰਬਰ ਤਾਜੀ ਸੂਈ ਆ ਦੂਜੇ ਸੂਏ, ਤੇ ਦੋ ਨੰਬਰ ਗੱਭਣ, ਇਹ ਵੀ ਦੂਜੇ ਸੂਏ ਸੂੰਦੀ ਹੈ। ਪੰਦਰਾਂ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ। ਫੋਨ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।